ਇਹ ਕਿੱਥੋਂ ਦੇ ਨੇ, ਕਿਹੜੇ ਕਿਹੜੀਆਂ ਵਾਰਦਾਤਾਂ ਇਹਨਾਂ ਨੇ ਜਿਹੜੇ ਕੀਤੀਆਂ ਜੀ?
ਇਹ ਅੱਜ ਥਾਣਾ ਘੁਮਾਣ ਨੂੰ ਐਸਐਚਓ ਔਰ ਉਹਨਾਂ ਦੀ ਟੀਮ ਵੱਲੋਂ ਕਾਫੀ ਮਿਹਨਤ ਸਦਕਾ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ, ਕਿਉਂਕਿ ਅਸੀਂ ਐਸਐਸਪੀ ਬਟਾਲਾ ਸ਼੍ਰੀ ਸੁਹੇਲ ਕਾਸਿਮ ਮੀਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਮਾੜੇ ਅਨਸਰਾਂ ਤੇ ਨੱਥ ਪਾਉਣ ਲਈ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਸੀਗੀ। ਉਹਦੇ ਤਹਿਤ ਛੇ ਨੌ ਦੋ ਹਜ਼ਾਰ ਪੱਚੀ ਨੂੰ ਇੱਕ ਬਜ਼ੁਰਗ ਜਿਹੜਾ ਸੀਗਾ ਉਹ ਇੱਥੇ ਘੁਮਾਣ ਉਹ ਪੈਦਲ ਹੀ ਜਾ ਰਿਹਾ ਸੀ। ਜਦੋਂ ਉਹ ਆਪਣੇ ਘਰ ਨੂੰ ਮੁੜਨ ਲੱਗਾ ਤੇ ਦੋ ਮੋਟਰਸਾਈਕਲ ਪਲਸਰ ਸਵਾਰ ਵਿਅਕਤੀ, ਜਿਨ੍ਹਾਂ ਨੂੰ ਅਸੀਂ ਹੁਣ ਅਰੈਸਟ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਸਤਨਾਮ ਸਿੰਘ ਸੋਨੂ ਹੈ, ਇਹ ਮਾੜੀ ਪੰਨਵਾਂ ਦਾ ਰਹਿਣ ਵਾਲਾ, ਤੇ ਇੱਕ ਮਲਕੀਤ ਸਿੰਘ ਕਿੱਤੂ ਹੈ, ਜਿਹੜਾ ਕਿ ਇਹ ਹੈਗਾ ਧੀਰੋਵਾਲ ਦਾ ਰਹਿਣ ਵਾਲਾ ਹੈ। ਇਹਨਾਂ ਨੂੰ ਅਸੀਂ ਅਰੈਸਟ ਕੀਤਾ। ਇਹਨਾਂ ਨੇ ਉਹਦੇ ਕੋਲੋਂ, ਬਜ਼ੁਰਗ ਕੋਲੋਂ ਅਠਾਈ ਹਜ਼ਾਰ ਰੁਪਏ ਦੀ ਖੋਹ ਕਰ ਲਈ ਸੀਗੀ ਤੇ ਉਹਨੂੰ ਧੱਕਾ ਮਾਰ ਕੇ ਸੁੱਟ ਦਿੱਤਾ ਸੀ, ਜਿਹਦੇ ਉਹਦੇ ਸਿਰ ਦੇ ਵਿੱਚ ਸੱਟ ਲੱਗੀ ਸੀ ਔਰ ਉਹਨੂੰ ਇਮੀਡੀਏਟਲੀ ਹਸਪੀਟਲਾਈਜ਼ ਕੀਤਾ ਗਿਆ ਸੀਗਾ। ਤੇ ਸਵੇਰੇ ਤੜਕੇ ਉਹਦੀ ਚਾਰ ਵਜੇ, ਕਿਉਂਕਿ ਉਹ ਬਜ਼ੁਰਗ ਦੀ ਉਮਰ ਵੀ ਤਿਹੱਤਰ ਸਾਲ ਸੀ ਔਰ ਇੱਕ ਸੈਂਸਿਟਿਵ ਪਾਰਟ ਸਿਰ ਹੁੰਦਾ, ਉਹਦੇ ਤੇ ਸੱਟ ਲੱਗ ਗਈ ਸੀ ਉਹਦੇ, ਜਿਹਦੇ ਤਹਿਤ ਉਹਦੀ ਫਿਰ ਉਸੇ ਵੇਲੇ ਡੈਥ ਹੋ ਗਈ ਸੀਗੀ। ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੇ ਸਾਨੂੰ ਰਿਪੋਰਟ ਕੀਤਾ ਸੀ, ਫਿਰ ਕੇਸ ਰਜਿਸਟਰਡ ਕਰਕੇ ਤੇ ਐਸਐਚਓ ਔਰ ਇਹਨਾਂ ਦੀ ਟੀਮ ਨੇ ਕਾਫੀ ਮਿਹਨਤ ਕਰਦੇ ਹੋਏ ਟੈਕਨੀਕਲੀ ਔਰ ਉਹਨੂੰ ਇਨਵੈਸਟੀਗੇਸ਼ਨ ਕਰਕੇ ਇਹਨਾਂ ਦੋਨਾਂ ਨੂੰ ਕਾਬੂ ਕੀਤਾ, ਨਾਲ ਇਹਨਾਂ ਦਾ ਮੋਟਰਸਾਈਕਲ ਵੀ ਜਿਹਦੇ ਤੇ ਇਹਨਾਂ ਨੇ ਵਾਰਦਾਤ ਕੀਤੀ ਸੀਗੀ। ਔਰ ਕਿਉਂਕਿ ਇਹ ਦੋਨੇ ਹੀ ਨਸ਼ਾ ਪੀਣ ਦੇ ਬਹੁਤ ਆਦੀ ਹੈਗੇ ਆ, ਔਰ ਇਹ ਇਹਨਾਂ ਚੋਂ ਇੱਕ ਜਿਹੜਾ ਮਲਕੀਤ ਸਿੰਘ ਕਿੱਤੂ, ਇਹ ਸਜ਼ਾ ਯਾਫਤਾ, ਪਹਿਲਾਂ ਵੀ ਐਨਡੀਪੀਐਸ ਦੇ ਵਿੱਚ ਬਾਰਾਂ ਸਾਲ ਦੀ ਕੈਦ ਕੱਟ ਕੇ ਆਇਆ, ਔਰ ਜਿਹੜਾ ਸਤਨਾਮ ਸਿੰਘ ਸੋਨੂ ਹੈਗਾ, ਇਹਦੇ ਤੇ ਆਲਰੇਡੀ ਚਾਰ ਕੇਸ ਰਜਿਸਟਰਡ ਹੈਗੇ ਆ ਐਨਡੀ ਦੇ ਔਰ ਖੋਹਾਂ ਦੇ। ਤੇ ਇਹਨਾਂ ਦੋਨਾਂ ਨੂੰ ਕਾਬੂ ਕਰਕੇ ਫਿਰ ਇਹਨਾਂ ਕੋਲੋਂ ਅਸੀਂ ਉਹ ਮੋਟਰਸਾਈਕਲ ਔਰ ਖੋਹ ਕੀਤੇ ਪੈਸੇ ਅੱਠ ਹਜ਼ਾਰ ਰੁਪਈਏ ਉਹ ਵੀ ਬਰਾਮਦ ਕਰ ਲਏ ਆ ਤੇ ਇਹਨਾਂ ਦੀ ਅਰੈਸਟ ਪਾ ਲਈ ਹੈ ਤੇ ਅੱਜ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰ ਰਹੇ ਹਾਂ।
ਅ, ਸਰ, ਇਹਨਾਂ ਦੇ ਜਿਹੜੇ ਮੁਕੱਦਮੇ ਦਰਜ ਨੇ ਉਹ ਕਿਹੜੇ ਕਿਹੜੇ ਥਾਣੇ 'ਚ ਦਰਜ ਆ ਤੇ ਉਹ ਲੁੱਟ ਖੋਹ ਦੇ ਵੀ ਹੈਗੇ ਨੇ ਹੋਰ ਵੀ?
ਹਾਂਜੀ, ਉਹ ਲੁੱਟ ਖੋਹ ਦੇ ਹੀ ਕੇਸਿਸ ਹੈ ਕੁਝ, ਸ਼੍ਰੀ ਹਰਗੋਬਿੰਦਪੁਰ ਦੇ ਜ਼ਿਆਦਾ ਕੇਸਿਸ ਹੈ ਇਹਨਾਂ ਤੇ।
ਸਰ, ਇਹਨਾਂ ਦੀ ਬੈਕਗ੍ਰਾਉਂਡ ਕ੍ਰਿਮੀਨਲ ਆ ਜੀ?
ਕ੍ਰਿਮੀਨਲ ਹੀ ਹੈ, ਜਿਹੜਾ ਸਜ਼ਾ ਯਾਫਤਾ ਵੀ ਹੈਗੇ ਔਰ ਇਹਨਾਂ ਦੇ ਆਲਰੇਡੀ ਕੇਸ ਵੀ ਰਜਿਸਟਰਡ ਹੈ, ਐਨਡੀ ਦਾ ਵੀ ਕੰਮ ਕਰ ਰਹੇ ਆ, ਖੋਹਾਂ ਲੁੱਟਾਂ ਖੋਹਾਂ ਵੀ ਕਰ ਰਹੇ ਆ, ਆਪਣੇ ਨਸ਼ੇ ਦੀ ਪੂਰਤੀ ਕਰ ਰਹੇ ਆ।
ਸਰ, ਪੁੱਛਗਿੱਛ ਦੌਰਾਨ ਪਤਾ ਲੱਗਾ ਜੀ ਕਿ ਇਹਨਾਂ ਨੂੰ ਉਹ ਬਜ਼ੁਰਗ ਦੀ ਜਾਣਕਾਰੀ ਪੈਸੇ ਜਦੋਂ ਕਢਵਾਏ ਉਦੋਂ ਮਿਲੀ ਆ ਜਾਂ ਬੈਂਕ ਤੋਂ ਪਿੱਛੇ ਲੱਗੇ ਨੇ?
ਨਹੀਂ, ਇਹ ਅਚਾਨਕ ਹੀ, ਕਿਉਂਕਿ ਇਹ ਘਰੋਂ ਆਏ ਸੀਗੇ ਫਰਾਕ ਦੇ ਵਿੱਚ ਤੇ ਇਹੀ ਸੀਗੇ ਵੀ ਕੋਈ ਨਾ ਕੋਈ ਇਹਨਾਂ ਨੂੰ ਸ਼ਿਕਾਰ ਮਿਲੇ। ਇਹਨਾਂ ਨੇ ਇੱਥੇ ਦੇਖਿਆ ਵੀ ਠੇਕੇ ਤੇ ਬਜ਼ੁਰਗ ਖੜਾ ਹੈ ਤੇ ਇਹਨਾਂ ਨੇ ਉਹਦਾ ਪਿੱਛਾ ਕੀਤਾ। ਜਦੋਂ ਉਹ ਆਪਣੇ ਘਰ ਦੀ ਗਲੀ ਮੁੜਨ ਲੱਗਾ ਤੇ ਉੱਥੇ ਹੀ ਇਹਨਾਂ ਨੇ ਢਾਹ ਲਿਆ ਉਹਦੇ ਨਾਲੇ ਉਹਦੇ ਸੱਟਾਂ ਲੱਗੀ। ਉਹਦੇ ਉੱਪਰਲੇ ਕੁੜਤਾ ਪਜਾਮਾ ਉਹਨੇ ਪਾਇਆ ਸੀ, ਉੱਪਰਲੀ ਜੇਬ 'ਚ ਪੈਸੇ ਸੀ, ਉੱਥੋਂ ਪੈਸੇ ਕੱਢ ਕੇ ਭੱਜ ਗਏ ਸੀ।
ਸਰ, ਕਿਹੜੇ ਕਿਹੜੇ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਇਹਨਾਂ ਦੇ?
ਤੇ ਤਿੰਨ ਸੌ ਗਿਆਰਾਂ ਬੀਐਨਐਸ ਦੇ ਤਹਿਤ ਅਸੀਂ ਇਹਨਾਂ ਦੇ ਕੇਸ ਰਜਿਸਟਰ ਕੀਤਾ।